ਮੈਂ ਹੁਣੇ ਬਣਾ ਸਕਦੀ।
ਬਿਲਕੁਲ।
ਫੇਰ ਨਹੀਂ ਇਹ ਬਣਨੇ। ਜੇ ਮੈਂ ਘਰ ਬਣਾ ਲਿਆ, ਫਿਰ ਮੈਂ ਬੱਚੇ ਨਹੀਂ ਸੀ ਬਣਾ, ਉਹਨਾਂ ਨੂੰ ਸੈੱਟ ਨਹੀਂ ਸੀ ਕਰ ਸਕਦੀ।
ਜਮ੍ਹਾਂ ਵੀ ਨਹੀਂ ਕਰ ਸਕਦੇ ਸੀ।
ਨਹੀਂ ਸੀ ਕਰ ਸਕਦੀ, ਫਿਰ ਮੈਨੂੰ ਘਰ ਹੀ ਦਿਸਣਾ ਸੀਗਾ। ਪਰ ਜੇ ਹੁਣ ਮੈਂ ਬੱਚੇ ਸੈੱਟ ਕੀਤੇ, ਹੁਣ ਉਹਨਾਂ ਦਾ ਸੁਪਨਾ ਮੇਰੇ ਬੱਚੇ ਪੂਰਾ ਕਰਨਗੇ। ਉਹ ਕਹਿੰਦੇ ਆ ਕਰਾਂਗੇ ਮੰਮੀ।
ਸੋਹਣੀ ਜਿਹੀ ਕੋਠੀ ਤਿਆਰ ਕਰੋਗੇ ਮਤਲਬ ਪਿੰਡ ਆਉਣ ਵਾਲੇ ਸਮੇਂ 'ਚ?
ਉਹ ਵਾਹਿਗੁਰੂ ਦੀ ਕਿਰਪਾ, ਉਹਨੂੰ ਪਤਾ, ਉਹ ਪਤਾ ਨਹੀਂ, ਉਹ ਵਾਹਿਗੁਰੂ ਜੀ ਜੋ ਕਰਾਉਣਗੇ ਹੈ ਨਾ, ਉਹ ਉਹਨਾਂ ਦੀ ਰਜ਼ਾ ਹੈ ਵੀ ਕਿਵੇਂ ਹੋਊਗਾ।
ਕੋਸ਼ਿਸ਼ ਜ਼ਰੂਰ ਹੈਗੀ ਹੈ।
ਕੋਸ਼ਿਸ਼ ਹੈਗੀ, ਕੋਸ਼ਿਸ਼ ਹੈਗੀ ਆ ਕਿ ਕੁਛ ਛੋਟਾ ਜਿਹਾ ਬਣਾਈਏ, ਪਰ ਵੱਡਾ ਬਣੂ ਛੋਟਾ ਬਣੂ ਇਹ ਵਾਹਿਗੁਰੂ ਨੂੰ ਪਤਾ। ਜਿਵੇਂ ਜਿਵੇਂ ਬੱਚੇ ਕਰਨਗੇ ਅੱਗੇ ਅੱਗੇ, ਉਵੇਂ ਉਵੇਂ ਅੱਗੇ ਹੋਣਾ ਕੰਮ ਹੈ ਨਾ। ਅਸੀਂ ਹੁਣ ਕਹਿ ਨਹੀਂ ਸਕਦੇ ਹੈਗੇ ਵੀ ਅਸੀਂ ਬਹੁਤ ਵੱਡਾ ਕਰਾਂਗੇ, ਕਿਉਂਕਿ ਉਹਦੀ ਰਜ਼ਾ ਤੋਂ ਬਿਨਾਂ ਅਸੀਂ ਕੁਛ ਨਹੀਂ ਕਰ ਸਕਦੇ।
ਬਿਲਕੁਲ ਸਹੀ ਗੱਲ ਆ।
ਮੈਂ ਇਹ ਕਹਿੰਦੀ ਹੁੰਦੀ ਕਦੀ ਕਦੀ, ਪਰਸੋਂ ਚੌਥੀ ਮੈਂ ਬੱਚਿਆਂ ਨਾਲ ਗੱਲ ਕਰਦੀ ਸੀ ਵੀ ਰੱਬ ਨਾ ਉਹਨਾਂ ਦੀ ਥੋੜ੍ਹੀ ਜ਼ਿੰਦਗੀ ਲਿਖ ਕੇ ਉਹ ਥੋੜ੍ਹਾ ਜਿਹਾ ਕਦੀ ਕਦੀ ਕੀ ਪਤਾ ਪਛਤਾਉਂਦਾ ਹੋਵੇ।